ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਇੱਕ ਨਵਾਂ ਬਲੌਗ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨਾ ਕਿ Spain ਦੇ ਕੰਮ ਕਿੱਦਾਂ ਹੁੰਦੇ ਆ। ਅੱਜ ਅਸੀਂ ਲਾਉਣ ਆਏ ਹਾਂ ਗੰਢਿਆਂ ਦਾ ਬੀਜ ਜੀ, ਪਿਆਜ਼। ਤੇ ਸਵੇਰ ਦਾ ਟਾਈਮ ਸੀ, ਅਸੀਂ ਬੈਠੇ ਸਾਰੇ ਵੇਟ ਕਰ ਰਹੇ ਸੀ ਦਿਨ ਚੜ੍ਹਨ ਦੀ। ਆਹ ਬੀਜ ਪਿਆ, ਉਹ ਸਾਹਮਣੇ ਚੰਦ ਰਿਹਾ ਜੀ। ਹਜੇ ਹਨੇਰੇ ਕਰਕੇ ਥੋੜ੍ਹਾ ਜਿਹਾ ਵੇਟ ਕਰਨਾ ਪਿਆ। ਤੇ ਚਲੋ, ਵੀਡੀਓ ਵਧੀਆ ਲੱਗੇ ਲਾਈਕ ਜ਼ਰੂਰ ਕਰ ਦਿਓ ਜੀ। ਚਲੋ ਜੀ, ਅੱਗੇ ਚੱਲਦੇ ਹਾਂ ਵੀਡੀਓ 'ਚ।
ਆ ਲਓ ਜੀ ਵੀਰਿਓ, ਲੈ ਕੇ ਬਾਬੇ ਦਾ ਨਾਮ ਲਾਗੇ ਕਰਤਾ ਕੰਮ ਸ਼ੁਰੂ ਅਸੀਂ ਅੱਜ। ਲੱਗੇ ਪਏ ਆ ਚੋਬਰ ਸਾਡੇ ਵਾਲੇ। ਬਸ ਕੁਛ ਨਹੀਂ, 2 ਵਜੇ 3 ਵਜੇ ਤੱਕ ਇਦਾਂ ਹੀ ਕੋਡੇ ਰਹਿਣਾ ਅਸੀਂ ਸਾਰਿਆਂ ਨੇ। ਆ ਦੋ ਲੱਗੇ ਆ ਸਰਦਾਰ ਵੀਰ ਮੇਰੇ। ਆ ਲੱਗਿਆ ਮੁੰਡਾ ਕਪੂਰਥਲੇ ਦਾ, ਉਹ ਮੁੰਡਾ ਇੱਕ ਹਰਿਆਣੇ ਦਾ ਗਾ, ਮਾੜਾ ਹੀ ਆ, ਕੰਮ ਨਹੀਂ ਕਰਦਾ ਉਹ। ਇੱਕ ਹੋਰ ਆ ਹਰਿਆਣੇ ਦਾ। ਆ ਦੇਖੋ, ਇਦਾਂ ਲਾਉਣਾ ਗਾ। ਗੰਢੇ ਲੱਗ ਰਹੇ ਆ। ਚਲੋ ਜੀ ਚਲੋ। ਆ ਮੁੰਡਾ ਨਵਾਂ ਹੀ ਆਇਆ ਵਿਚਾਰਾ ਇੰਡੀਆ ਤੋਂ, ਹਲੇ ਤੀਜੇ ਕੁ ਦਿਨ ਆ ਜੇ। ਚਾਲੂ ਚਾਲੂ ਵੱਢਣਾ ਸੀ ਇਹ ਜੀ।
ਸਭ ਤੋਂ ਅੱਗੇ ਭਾਈ।
ਹੈਗਾ ਹਜੇ ਤਾਂ ਚੱਲ ਘੰਟੇ ਕੁ ਦਾ ਜ਼ੋਰ ਮਾਰੂਗਾ, ਘੰਟੇ ਤੋਂ ਬਾਅਦ ਦੇਖਾਂਗੇ ਚਾਲ ਇਹਦੀ ਕੀ ਆ। ਹਾਂਜੀ, ਸਾਨੂੰ ਹੋ ਗਿਆ ਘੰਟਾ ਲੱਗਿਆਂ ਨੂੰ, ਲਗਭਗ ਘੰਟਾ ਕੁ ਹੋਇਆ ਹਲੇ। ਤੇ ਇੱਕ ਇੱਕ ਥੈਲਾ ਲਗਭਗ ਲਾ ਚੱਲੇ ਮੁੰਡੇ। ਇੱਕ ਥੈਲੇ ਦੇ 15 ਕੁ ਐਰੋ ਬਣ ਜਾਂਦੇ ਆ ਲਗਭਗ। ਲੱਗੇ ਹੋਏ ਆ ਚੋਬਰ। ਸੂਰਜ ਵੀ ਚੜ੍ਹ ਗਿਆ। ਮੁੰਡੇ ਨੇ ਇੱਕ ਮੁਕਾ ਲਿਆ ਉਹਨੇ ਪਹਿਲਾ ਨੰਬਰ। ਮੁੱਕ ਗਿਆ ਹੋ। ਮੇਰਾ ਤਾਂ ਹਜੇ ਰਹਿੰਦਾ ਹੈਗਾ ਅੱਧਾ। ਚਲੋ ਬਣੇ ਰਹੋ, ਅੱਗੇ ਦੱਸਦੇ ਹਾਂ ਕੀ ਗੱਲਬਾਤ ਆ। ਹਾਂ, ਚੱਲ ਰਹੀ ਹੈ ਗੱਡੀ?
ਹਾਂਜੀ ਹਾਂਜੀ, ਭੱਜਦੀ ਆ ਅਜੇ ਤਾਂ।
ਅੱਜ ਭੱਜਦੀ ਆ, ਲਾ ਦੇਂਗਾ ਤੈਨੂੰ? ਆਹ ਮੁੰਡਾ ਵੀ ਨਵਾਂ ਹੀ ਆਇਆ ਆਪਣਾ। ਭੱਜੇਗਾ ਅੱਜ?
ਅੱਜ ਭੱਜੂ ਪੂਰੀ।
ਚੱਲ ਸਹੀ ਆ। ਹਾਂਜੀ, ਸਾਨੂੰ 1.5 ਘੰਟਾ ਹੋ ਗਿਆ ਲਗਭਗ ਕੰਮ ਕਰਦਿਆਂ ਨੂੰ। ਤੇ ਵਿੱਚ ਕਈ ਮੁੰਡਿਆਂ ਨੇ ਲਾ ਲਏ ਦੋ ਦੋ ਥੈਲੇ, ਮਤਲਬ 30-30 ਐਰੋ ਬਣ ਗਏ ਕਈਆਂ ਦੇ। ਤੇ ਕਈ ਵਿੱਚ ਮੇਰੇ ਵਰਗੇ ਹਜੇ ਇੱਕ ਇੱਕ ਵੀ ਨਹੀਂ ਲਾਇਆ, ਉਹ ਫਿਰਦਾ ਇੱਕ ਬੰਦਾ।
ਫਿਰ ਉਹਨਾਂ ਨੇ ਤਾਂ ਕਹਿਣਾ ਪੈਸੇ ਬਣਦੇ ਨਹੀਂ। ਜਿਹੜੇ ਹਿੰਮਤ ਜ਼ੋਰ ਮਾਰਦੇ ਆ ਉਹਨਾਂ ਨੇ 30-30 ਯੂਰੋ ਬਣਾ ਲਏ ਘੰਟੇ ਦੇ ਵਿੱਚ ਵਿੱਚ। ਆਹ ਬਾਬਾ ਫਿਰਦਾ, ਦੇਖੋ ਬਾਬਾ ਹੋਣਾ 90 ਕੁ ਸਾਲ ਦੇ ਲਗਭਗ, ਦੇਖਦਾ ਫਿਰਦਾ ਵੀ ਹੌਲੀ ਹੌਲੀ ਗਰਮੀ ਵਧੀ ਜਾਣੀ ਆ। ਆ ਲਓ ਜੀ, ਇੱਕ ਖੇਤ ਲਾਤਾ,
ਦੂਜੇ ਦੀ ਤਿਆਰੀ ਆ।
ਲਾਲਾ ਛੇਤੀ ਚੱਲ, ਐਂ ਤੁਰਦਾ ਕੀ ਚੱਕਰ ਆ?
ਖਿੱਚਾ ਖਿੱਚਾ ਕੰਮ ਹਜੇ ਤਾਂ ਧੁੱਪ ਚੜੀ ਆ।
ਭੱਜ ਕੇ ਭੱਜ ਕੇ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ। ਆ ਇੱਕ ਭਾਈ ਤਾਂ ਬਹਿ ਗਏ ਆਪਣੇ, ਬਾਬਾ ਫਿਰਦਾ ਬੱਚਾ। ਤੇ ਅਸੀਂ ਦੂਜੇ ਖੇਤ ਵਿੱਚ ਧਰ ਲਿਆ ਪੈਰ ਗੱਭਰੂਆਂ ਨੇ, ਤੇ ਲੱਗ ਗਏ ਅਸੀਂ ਦੂਜਾ ਖੇਤ ਲਾਉਣ ਜੀ, ਵੀ ਨਿਬੇੜ ਦੇਣਾ ਸੀ ਟਾਈਮ ਨਾਲ। ਉਧਰ ਨਿਬੜ ਗਿਆ। ਹਾਂਜੀ, ਮੁੰਡੇ ਲੱਗੇ ਹੋਏ ਆ। ਆਹ ਮੁੰਡਾ ਨਵਾਂ ਆਇਆ, ਚਲੋ ਇਹਨੂੰ ਪੁੱਛਦੇ ਆ ਕਿੱਦਾਂ। ਹਾਂ ਮੇਰਾ ਵੀਰ, ਕਿੱਦਾਂ ਰਿਹਾ Spain?
ਸਾਡੇ ਸਾਹਮਣੇ ਆ ਭਾਜੀ।
ਕਿਉਂ, ਕਮਾਈ ਕਰਨੀ ਔਖੀ ਆ ਕਿ ਸੌਖੀ ਆ?
ਉੱਥੇ ਰਹਿ ਕੇ ਸੌਖੀ, ਇੱਥੇ ਆਣ ਕੇ ਥੋੜੀ ਔਖੀ ਹੋ ਜਾਂਦੀ।
ਅੱਛਾ, ਜਦੋਂ ਕੋਡਾ ਰਹਿਣਾ ਪੈਂਦਾ ਹੈ।
ਹਾਂਜੀ, ਹੋਰ ਕੀ, ਸਾਰੀ ਦਿਹਾੜੀ ਆਹ ਦੇਖ ਲਓ, ਬਸ ਇੱਦਾਂ ਹੀ ਰਹਿਣਾ ਵਾ।
ਉੱਥੇ ਤਾਂ ਇਦਾਂ ਲੱਗਦਾ ਕਿ ਸੌਖੀ ਹੋ ਕਮਾਈ ਹੈ।
ਹਾਂ, ਹੋਰ ਕੀ, 20 ਬਣਦੇ ਮਸੀਂ, 20 ਵੱਜਦੇ ਆ।
ਆ ਪਿਆ ਯੂਰੋ ਵੱਟਾਂ ਤੇ ਹੈਗਾ। ਜੇ ਲਾਉਂਗੇ ਵੱਧ ਵੀ ਬਚਦੇ ਆਗੇ, ਜੇ ਜ਼ੋਰ ਲਾਉਂਗੇ।
ਹਾਂ, ਨਹੀਂ ਮੇਰੇ ਵਰਗੇ ਦੇ ਕਹਿੰਦਾ ਜਿਹੜੇ ਉੱਥੇ ਬੈਠੇ ਕਹਿੰਦੇ ਆ।
ਨਹੀਂ ਹਾਂ ਨਹੀਂ, ਇਹ ਚਾਲੂ ਕੱਢ ਲੈਣਾ ਆਪਾਂ ਮੁੰਡਾ ਇਹ ਵੀ। ਉਹ ਹੋਰ ਲੱਗੇ ਆ, ਬਾਕੀ ਥੋੜੀ ਰਹਿ ਗਿਆ ਖੇਤ ਬਸ,
ਆਪਣਾ ਉਸਤਾਦ ਵੀ ਦਿਖਾ ਦਿਓ।
ਨਿਬੇੜ ਦੇਣੇ ਆ। ਇੱਕ ਆ ਮੇਰਾ ਵੀਰ ਆਇਆ ਸੀ ਨਵਾਂ ਅੱਜ, ਇਹ ਤੋਂ ਕੁਛ ਨਹੀਂ ਹੋਇਆ। ਹਾਂਜੀ, ਹੁਣ ਸਾਡਾ ਇੱਕ ਖੇਤ ਹੋ ਗਿਆ ਪੂਰਾ, ਹੁਣ ਅਸੀਂ ਚੱਲੇ ਹਾਂ ਦੂਜੇ ਖੇਤ 'ਚ। ਤੇ ਆ ਦੇਖੋ ਖੇਤ ਜੀ ਤੇ ਘਰ Spain ਦੇ ਇੱਦਾਂ ਦੇ ਲੱਗਦੇ ਆ ਜੀ ਬਾਹਰੋਂ। ਤੇ ਆ ਸਾਰੇ ਖੇਤ ਆ, ਜ਼ਮੀਨ ਬਿਲਕੁਲ ਪੱਧਰੀ ਆ ਪੰਜਾਬ ਵਰਗੀ ਜੀ। ਚਲੋ ਹੁਣ ਚੱਲਦੇ ਹਾਂ ਅਸੀਂ ਦੂਸਰੇ ਖੇਤ 'ਚ ਜੀ, ਉੱਥੇ ਵੀ ਜਾ ਕੇ ਗੰਢੇ ਹੀ ਲਾਉਣੇ ਆ। ਆਜੋ ਜੀ। ਹਾਂਜੀ, ਹੁਣ ਅਸੀਂ ਪਹੁੰਚ ਗਏ ਦੂਸਰੇ ਕੰਮ ਖੇਤ 'ਚ ਤੇ ਬੰਦੇ ਗਏ ਥੱਕ।
ਆ ਮੁੰਡੇ ਨੇ
ਮੈਂ ਕਿਹਾ ਚਲੋ ਥੋੜੀ ਐਨਰਜੀ ਪੀ ਜੀ, ਬਰਫ਼ ਤੇ ਕੋਲਾ ਮੰਗਾਇਆ ਬੰਦਿਆਂ ਨੂੰ ਪੀਣ ਲਈ।
ਖਾਲੀ ਹੋ ਗਿਆ। ਗੋਪੀ ਕੌਣ ਆ? ਉਹ ਚੱਲ ਸਾਲਿਆ।
ਓਏ ਪੀ ਲਾ, ਹੈਲੋ, ਗਾਲਾਂ ਗੂਲਾਂ ਨਾ ਕੱਢ, ਪੀ ਲਾ, ਤੇਰੇ ਤੇ ਜ਼ਿਆਦਾ ਫੋਕਸ ਆ ਮੇਰਾ ਅੱਜ।
ਭਾਈ ਪਾਸੇ ਉਹ ਕੈਮਰੇ ਜਾਣ ਦੇ ਮੈਨੂੰ।
ਹਾਂ ਚਲੋ ਚਲੋ ਯਾਰ, ਕੰਮ ਨਿਬੇੜੋ।
ਮੁੰਡਾ ਭਾਜੀ ਕੈਮਰੇ ਜਾਣਾ ਚਾਹੁੰਦਾ।
ਚਲੋ ਚਲੋ ਯਾਰ, ਉੱਠੋ ਜਲਦੀ ਜਲਦੀ ਆ। ਹੁਣ ਅਸੀਂ ਆਹ ਖੇਤ ਲਾਉਣਾ ਜੀ, ਇੱਕ ਆਹ ਤੇ ਇੱਕ ਆਹ ਖੇਤ ਲਾਉਣਾ। ਦੇਖੋ ਸ਼ਾਮ ਤੱਕ ਕੀ ਬਣਦਾ ਹੈਗਾ, 2 ਵਜੇ ਤੱਕ ਹੀ ਨਿਬੇੜ ਦੇਣਾ ਅਸੀਂ। ਚਲੋ ਜੀ, ਜੁੜੇ ਰਹੋ ਸਾਡੇ ਨਾਲ। ਦੇਖੋ ਜੀ, ਇੱਕ ਆਪਣਾ ਦੂਜਾ ਗਰੁੱਪ ਉਹ ਫਿਰਦਾ, ਉਹ ਵੀ ਪੰਜਾਬੀ ਆ ਆਪਣੇ, ਸਾਰਾ ਪੰਜਾਬ ਇੱਥੇ ਹੀ ਫਿਰਦਾ, ਜਵਾਨੀ ਪੰਜਾਬ ਦੀ।
ਉਹ ਨਹੀਂ
ਉਹ ਵੀ ਆਉਣ ਲੱਗੇ ਸਾਡੇ ਨਾਲ ਇੱਥੇ ਹੈਲਪ ਕਰਾਉਣ, ਉਹਨਾਂ ਵੀ ਖੇਤ ਮੁੱਕ ਚੱਲਿਆ।
ਆ ਕੀ ਪੈਣਾ, ਇੱਕ ਪੈਣਾ ਇੱਕ।
ਹਾਂਜੀ, ਲੋ ਫਾਈਨਲੀ ਕੰਮ ਨਿਬੜ ਗਿਆ ਜੀ ਸਾਡਾ। ਬੰਦੇ ਮਰ ਗਏ, ਆਖਰ ਨੂੰ ਬਹਿ ਬਹਿ ਕੇ ਲਾਉਣ ਲੱਗ ਗਏ। ਆਹ ਦੇਖੋ ਸਰਦਾਰ ਭਾਜੀ ਆਪਣਾ ਹੁਣ ਵੀਡੀਓ ਕਰਕੇ ਖੜਾ ਹੋ ਗਿਆ ਤੇ ਚੱਲੇ। ਥੱਕ ਹਾਰ ਕੇ 2 ਵੱਜ ਗਏ, ਸਵੇਰ ਦੇ ਲੱਗੇ ਹੋਏ ਆ 7 ਵਜੇ ਦੇ। ਚਾਰ ਖੇਤ ਲਾਤੇ। ਉਹ ਕਿੰਨੀ ਦਿਹਾੜੀ ਬਣ ਗਈ ਲਵ ਤੇਰੀ? ਲਵ, ਕਿੰਨੀ ਦਿਹਾੜੀ ਬਣ ਗਈ? ਬਸ ਬਈ ਇਹ ਬੰਦੇ 100 ਵਾਲੇ ਵੀ ਆ ਕਈ ਵਿੱਚ, ਕਈ ਤੁਹਾਨੂੰ ਮੈਂ ਦਿਖਾਊਂਗਾ 7 ਐਰੋ ਵਾਲੇ ਵੀ ਆ, ਫਿਰ ਕਹਿੰਦੇ ਕੰਮ ਨਹੀਂ ਹੁੰਦਾ ਹੈਗਾ। ਵਿੱਚ ਕਈ 7 ਐਰੋ ਵਾਲੇ ਆ ਤੇ ਕਈ 100 ਵਾਲੇ ਵੀ ਆ ਤੇ ਕਈ 60 ਵਾਲੇ ਵੀ ਆ, 50 ਵਾਲੇ ਵੀ ਆ। ਬੰਦੇ ਦੀ ਹਿੰਮਤ ਆਪਣੀ ਆਪਣੀ। ਤੇ ਆਸ ਕਰਦਾ ਤੁਹਾਨੂੰ ਵਧੀਆ ਲੱਗੂਗਾ ਵਲੌਗ। ਜੇ ਵਧੀਆ ਲੱਗਿਆ ਨਾ, ਕਮੈਂਟ ਕਰ ਦਿਓ ਤੇ ਅਸੀਂ ਰੋਜ਼ ਇੱਦਾਂ ਰੂਟੀਨ 'ਚ ਤੁਹਾਡੇ ਲਈ ਵਲੌਗ ਬਣਾਉਂਦੇ ਰਿਹਾ ਕਰਾਂਗੇ। ਸਹੀ ਆ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖ ਲਓ ਕੰਪ ਆ ਲਾਇਆ ਗੰਢਾ।